ਇਹ ਹੈ ਜੀ ਮਾਹੌਲ। ਕੱਲ ਅਸੀਂ ਚੱਲੇ ਸੀਗੇ ਤੇ ਇਸ ਪਹਾੜਾਂ ਦੇ ਉੱਤੇ ਜਿਹੜੀ ਬਰਫ਼ ਸੀਗੀ ਨਾ, ਉਹ ਘੱਟ ਸੀਗੀ, ਤੇ ਅੱਜ ਪੂਰੀ ਰਾਤ ਬਾਰਿਸ਼ ਜਿਹੜੀ ਆ ਉਹ ਸਵੇਰੇ ਪੰਜ ਵਜੇ ਤੱਕ ਪੈਂਦੀ ਰਹੀ ਆ। ਤੇ ਲਾਗੇ ਹੈਲੀਪੈਡ ਤੁਸੀਂ ਦੇਖ ਰਹੇ ਹੋ, ਹੈਲੀਪੈਡ ਦੇ ਉੱਤੇ ਜਿਹੜੀ ਆ ਇਹਦੇ ਲਾਗੇ ਦੇ ਪਹਾੜ ਜਿਹੜੇ ਨੇ ਉਹ ਇਹਨਾਂ ਤੇ ਵੀ ਬਰਫ਼ ਜਿਹੜੀ ਆ ਕਾਫੀ ਪਈ ਆ। ਤੇ ਕਹਿ ਰਹੇ ਨੇ ਸੀ ਕਿ ਉੱਪਰ ਵੀ ਰਾਤ ਬਰਫ਼ਬਾਰੀ ਬਹੁਤ ਹੋਈ ਆ ਸ਼੍ਰੀ ਹੇਮਕੁੰਟ ਸਾਹਿਬ। ਤੇ ਇਸ ਟਾਈਮ ਅਸੀਂ ਖੜੇ ਆ ਹੈਲੀਪੈਡ ਦੇ ਉੱਤੇ, ਤੇ ਇਹ ਸਾਰੀਆਂ ਸਾਡੀਆਂ ਜਿਹੜੀਆਂ ਸੰਗਤਾਂ ਨੇ, ਜਿਹੜੇ ਅਸੀਂ ਇਕੱਠੇ ਆ ਰਹੇ ਸੀਗੇ ਕੱਲ, ਤੇ ਸਾਰੀਆਂ ਸੰਗਤਾਂ ਸਾਡੀਆਂ ਜਿਹੜੀਆਂ ਨੇ ਇਹ ਸਾਡੇ ਨਾਲ ਆਈਆਂ ਨੇ। ਤੇ ਪਹਿਲਾਂ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕੱਲ ਅਸੀਂ ਚੱਲੇ ਸੀਗੇ ਗੋਬਿੰਦ ਘਾਟ ਤੋਂ ਤੇ ਪਹੁੰਚੇ ਸੀਗੇ ਅਸੀਂ ਲਗਭਗ ਦੋ ਵਜੇ ਦੇ ਕਰੀਬ ਗੋਬਿੰਦ ਧਾਮ। ਤੇ ਕਲੋਜ਼ਿੰਗ ਡੇਟ ਜਿਹੜੀ ਆ ਉਹ ਕੱਲ ਵਾ, ਅੱਜ ਨੌਂ ਤਰੀਕ ਆ, ਨੌਂ ਅਕਤੂਬਰ ਦੋ ਹਜ਼ਾਰ ਪੱਚੀ, ਤੇ ਅਗਲ ਜਿਹੜੀ ਕੱਲ ਦਸ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਕਲੋਜ਼ਿੰਗ ਡੇਟ ਆ। ਤੇ ਅੱਜ ਜਿਹੜੀ ਆ ਗੋਬਿੰਦ ਧਾਮ ਅਸੀਂ ਰੁਕੇ ਆ, ਤੇ ਇੱਥੇ ਗੋਬਿੰਦ ਧਾਮ ਜਿਹੜੀ ਆ ਰ- ਅਹ ਕੀ ਹੋਣਾ ਅੱਜ, ਆਪਣੇ ਕੀ ਬੋਲਦੇ ਆ,
ਸਰਮਨੀ।
ਅੱਜ ਸੈਰੇਮਨੀ ਹੋਣੀ ਆ, ਲੇਕਿਨ ਸਾਢੇ ਸਾਢੇ ਕੁ ਚਾਰ ਵਜੇ ਬੈਂਡ ਵਾਜਿਆਂ ਨਾਲ ਬਹੁਤ ਰੌਣਕ ਹੋਏਗੀ ਇੱਥੇ, ਉਹ ਸ਼ਾਮ ਨੂੰ ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਬਾਕੀ ਇਸ ਅ, ਇੱਥੋਂ ਲੈ ਕੇ ਗੋਬਿੰਦ ਧਾਮ ਦਾ ਕੁਛ ਨਜ਼ਾਰਾ, ਲਾਗੇ ਦਾ ਝਾਕਾ ਤੇ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ। ਤੇ ਕੁਛ ਸਾਡੇ ਵੀਰ ਜਿਹੜੇ ਨਾਲ ਆਏ ਨੇ, ਇਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਤੇ ਇਹ ਭੈਣ ਆ ਸਾਡੀ ਸਭ ਤੋਂ ਪਹਿਲੇ ਮਨਪ੍ਰੀਤ, ਤੇ ਇਹ ਹੈਗੇ ਆ ਚੰਡੀਗੜ੍ਹ ਤੋਂ। ਤੇ ਆਪਣਾ ਤੁਸੀਂ ਐਕਸਪੀਰੀਅੰਸ ਆਉਣ ਦਾ ਦੱਸੋ ਇੱਥੇ।
ਮੇਰਾ ਐਕਸਪੀਰੀਅੰਸਮੈਂਟ ਬਹੁਤ ਹੀ ਵਧੀਆ ਰਿਹਾ ਉਰੇ ਆਉਣ ਦਾ। ਪਹਿਲਾਂ ਪਿਛਲੀ ਵਾਰ ਆਈ ਸੀਗੀ ਨਾ, ਮੈਂ ਘੋੜੇ ਤੇ ਆਈ, ਪਰ ਇਸ ਵਾਰ ਮੈਨੂੰ ਸਟਿੱਕ ਦੀ ਲੋੜ ਨਹੀਂ ਪਈ ਹੈਗੀ, ਖੁਦ ਆਪਣੇ ਆਪ ਹੀ ਆਈ ਆ। ਬਸ ਵਾਹਿਗੁਰੂ ਨੇ ਮੇਰੇ 'ਚ ਸ਼ਕਤੀ ਪਾ ਦੀ, ਮੈਂ ਆਪਣੇ ਆਪ ਆ ਗਈ।
ਵਾਕਿਆ ਹੀ ਕੱਲ ਦੇਖਿਆ, ਸਾਡੇ ਨਾਲ ਆਈ ਹੈ ਕੁੜੀ ਸਾਡੀ, ਤੇ ਬਿਲਕੁਲ ਵਧੀਆ ਤਰੀਕੇ ਨਾਲ ਬੜੇ ਆਰਾਮ ਨਾਲ ਆਏ ਆ। ਤੇ ਇਹ ਇਹ ਸਾਡੇ ਭਾਜੀ ਨੇ, ਇਹਨਾਂ ਦੇ ਹਸਬੰਡ, ਇਹ ਵੀ ਗੱਲ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੱਲ ਬਹੁਤ ਵਧੀਆ ਰਹੇ ਜੀ, ਸਾਰਾ ਸਾਥ ਮਿਲਿਆ ਤੁਹਾਡਾ ਸਾਰਿਆਂ ਦਾ ਜੀ, ਵਧੀਆ ਐਨ ਆਏ, ਸਾਨੂੰ ਫੀਲ ਹੀ ਨਹੀਂ ਹੋਇਆ ਦੋਵਾਂ ਨੂੰ ਅਸੀਂ ਇਕੱਲੇ ਆਏ ਹੋਏ ਘਰ ਤੋਂ, ਸਾਨੂੰ ਆਇਆ ਸਾਡੀ ਫੈਮਿਲੀ ਦੇ ਨਾਲ ਹੀ ਹੈ ਜੀ।
ਸਾਰੀ
ਵਾਕਿਆ ਅਸੀਂ ਫੈਮਿਲੀ ਦੇ ਫੈਮਿਲੀ ਦੇ ਵਾਂਗ ਰਹੇ ਹਾਂ। ਤੇ ਇਹ ਸਾਡੇ ਇੱਕ ਭਾਈ ਸਾਹਿਬ ਨੇ, ਇਹ ਵੀ ਪਹਿਲੀ ਵਾਰ ਆਏ ਨੇ ਤੇ ਇਹ ਲੈ ਕੇ ਆਏ ਨੇ ਸੋਨੂ ਸਿੰਘ, ਤੇ ਇਹਨਾਂ ਦੇ ਨਾਲ ਵੀ ਗੱਲ ਕਰਦੇ ਆ। ਕਿੱਦਾਂ ਦਾ ਰਿਹਾ ਐਕਸਪੀਰੀਅੰਸ ਤੁਹਾਡਾ?
ਬਿਲਕੁਲ ਠੀਕ ਹੈ।
ਮਜ਼ਾ ਆਇਆ ਇੱਥੇ ਆਉਣ ਦਾ?
ਮਜ਼ਾ ਆਇਆ ਜੀ।
ਤੇ ਇਹ ਇੱਥੋਂ ਤੱਕ ਤੇ ਵਧੀਆ ਰਿਹਾ। ਹੁਣ ਕੱਲ ਆਪਾਂ ਦਰਸ਼ਨ ਕਰਨ ਜਾਵਾਂਗੇ, ਕਲੋਜ਼ਿੰਗ ਕਰਕੇ ਆਵਾਂਗੇ।
ਹਾਂ,
ਤੇ ਮੁ- ਕੋਸ਼ਿਸ਼ ਕਰਨੀ ਹੈ ਕਿ ਦੁਬਾਰਾ ਆਉਣਾ ਫੇਰ ਇੱਕ ਵਾਰੀ।
ਠੀਕ ਠੀਕ।
ਤੇ ਇਹ ਨੇ ਸਾਡੇ ਸੋਨੂ ਸਿੰਘ, ਤੇ ਇਹਨਾਂ ਦੀ ਬਦੌਲਤ ਇੱਥੇ ਆ ਕੇ ਅਸੀਂ, ਇਹਨਾਂ ਨੇ ਬਹੁਤ ਪਿਆਰ ਦਿੱਤਾ ਸਾਨੂੰ। ਤੇ ਇੱਥੋਂ ਦੀ ਕਮੇਟੀ ਦੇ ਵਿੱਚ ਅ, ਸੇਵਾਦਾਰਾਂ ਦੇ ਵਿੱਚ ਡਿਊਟੀ ਕਰਦੇ ਨੇ, ਤੇ ਇਹ ਰਿਸ਼ੀਕੇਸ਼ ਸੀਗੇ, ਸਾਡੇ ਨਾਲ ਆਏ। ਪਿਛਲੀਆਂ ਵੀਡੀਓ 'ਚ ਵੀ ਵੇਖਿਆ ਹੋਏਗਾ ਤੁਸੀਂ, ਬੱਸ ਦੇ ਵਿੱਚ ਸਾਡੇ ਨਾਲ ਆਏ ਨੇ। ਤੇ ਇਹਨਾਂ ਦੇ ਨਾਲ ਵੀ ਦੋ ਮਿੰਟ ਲਈ ਗੱਲ ਕਰਦੇ ਹਾਂ ਤੇ ਆਪਣਾ ਐਕਸਪੀਰੀਅੰਸ ਦੱਸਣਾ ਤੇ ਕਦੋਂ ਤੋਂ ਇੱਥੇ ਆਏ ਹੋ। ਤੇ ਆਪਾਂ ਇਹ ਵੀ ਇੱਕ ਗੱਲ ਕਰਦੇ ਹਾਂ, ਧਰਮ ਤੇ ਸਾਰਾ ਇੱਕ ਹੈਗਾ ਵਾ, ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਲਿਖਿਆ ਵਾ, ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸਿਆ ਬਾਹਰਾ ਜੀਓ, ਹਨਾ। ਤੇ ਇਹਨਾਂ ਦੀ ਆਪਾਂ ਪਿਛੋਕੜ ਬਾਰੇ ਵੀ ਗੱਲ ਕਰਨੀ ਆ। ਆਪ- ਆਪਾਂ ਤੁਸੀਂ ਆਪਣਾ ਪਿਛੋਕੜ ਵੀ ਦੱਸਣਾ ਸਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਮੈਨੂੰ ਸੱਤ ਸਾਲ ਹੋ ਗਏ ਆ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ 'ਚ ਸੇਵਾ ਨਿਭਾਉਂਦੇ ਨੂੰ। ਮੇਰੀ ਸੇਵਾ ਇਦਾਂ ਦੀ ਹੈ ਜੀ, ਪਹਿਲਾਂ ਮੈਂ ਸ਼ੁਰੂਆਤ ਤੋਂ ਹਿੰਦੂ ਪਰਿਵਾਰ ਦਾ ਰਹਿਣ ਵਾਲਾ ਜੀ। ਮੇਰਾ ਘਰ ਇਕੱਲੇ ਦਾ ਮਨ ਨਹੀਂ ਸੀ ਲੱਗਦਾ, ਬਹੁਤ ਦੁਖੀ ਰਹਿੰਦਾ ਸੀਗਾ। ਮੈਂ ਇੱਕ ਸੋਚਿਆ ਵੀ ਆਪਾਂ ਇਹੋ ਜਿਹੇ ਸਥਾਨ ਤੇ ਚਲੇ ਜਾਈਏ ਜਿੱਥੇ ਆਪਾਂ ਨੂੰ ਰੂਹ ਖੁਸ਼ ਹੋ ਜੇ ਤੇ ਆਪਾਂ ਤਪੱਸਿਆ ਕਰੀਏ। ਉਸ ਤੋਂ ਬਾਅਦ ਮੈਨੂੰ ਮੇਰੇ ਇੱਕ ਛੋਟੇ ਵੀਰ ਨੇ ਰਾਏ ਦਿੱਤੀ, ਕਹਿੰਦੇ ਜੀ ਆਪਾਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ, ਉੱਥੇ ਸੇਵਾ ਦਾ ਮੌਕਾ ਮਿਲਦਾ। ਆਪਾਂ ਜੀ ਉਹਨਾਂ ਦੀ ਗੱਲ ਸੁਣ ਕੇ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਰਿਸ਼ੀਕੇਸ਼ ਪਹੁੰਚੇ। ਰਿਸ਼ੀਕੇਸ਼ ਪਹੁੰਚ ਕੇ ਜੀ ਆਪਾਂ ਨੂੰ ਸੇਵਾ ਦਾ ਮੌਕਾ ਮਿਲਿਆ। ਆਪਾਂ ਉੱਥੇ ਰਿਕੁਐਸਟ ਕੀਤੀ ਮ- ਵੱਡੇ ਮੈਨੇਜਰ ਸਾਹਿਬ ਨੂੰ ਵੀ ਆਪਾਂ ਨੂੰ ਇੱਥੋਂ ਜੀ ਉੱਪਰ ਭੇਜਿਆ ਜਾਵੇ। ਉਹਨਾਂ ਨੇ ਜੀ ਮੇਰੀ ਤਿੰਨ ਸਾਲ ਡਿਊਟੀ ਲਾਈ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਗੋਬਿੰਦ ਘਾਟ ਵਿਖੇ, ਜਿੱਥੇ ਕਿ ਮੈਂ ਉੱਥੇ ਮੇਨ ਗੇਟ ਤੇ ਸੇਵਾ ਨਿਭਾ ਰਿਹਾ ਸੀ। ਉਸ ਤੋਂ ਬਾਅਦ ਜੀ ਮੈਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਰਿਸ਼ੀਕੇਸ਼ ਵਿਖੇ ਡਿਊਟੀ ਨਿਭਾਈ ਆਪਣੀ। ਉਸ ਤੋਂ ਬਾਅਦ ਆਪਾਂ ਆਂਦੇ ਜਾਂਦੇ ਸਾਰੀ ਸੰਗਤ ਨੂੰ ਫਤਿਹ ਬੁਲਾਉਂਦੇ। ਜਦੋਂ ਵੀ ਯਾਤਰਾ ਸੰਪੂਰਨ ਹੁੰਦੀ ਉਦੋਂ ਆਪਾਂ ਕਪਾਟ ਖੁੱਲ੍ਹਣ ਦੇ ਟਾਈਮ ਵੀ ਆਉਂਦੇ ਰਹੇ ਜੀ, ਸੰਗਤਾਂ ਦੇ ਨਾਲ ਹੁੰਮ ਹੁਮਾ ਕੇ ਬਹੁਤ ਸੋਹਣੇ ਦਰਸ਼ਨ ਹੁੰਦੇ ਰਹੇ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇੱਧਰ ਸਾਡੇ ਵੀਰ ਇਹਨਾਂ ਦੇ ਨਾਲ ਹੀ ਇਹ ਵੀ ਸੇਵਾ ਇੱਥੇ ਨਿਭਾ ਰਹੇ ਨੇ ਤੇ ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਹੁਣ ਅਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਇਸ ਸਥਾਨ ਤੇ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ, ਮੈਂ ਦੋ ਹਜ਼ਾਰ ਛੇ ਤੋਂ ਆ ਰਿਹਾ ਇੱਥੇ ਜੀ। ਤੇ ਪਹਿਲੇ ਸਾਲ ਮੈਂ ਗੋਬਿੰਦ ਘਾਟ ਤੇ ਸੇਵਾ ਕੀਤੀ ਸੀ। ਉਸ ਤੋਂ ਬਾਅਦ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਤੇਰਾਂ ਤੱਕ ਹੇਮਕੁੰਟ ਸਾਹਿਬ ਤੱਕ ਸੇਵਾ ਨਿਭਾ ਰਿਹਾ ਮੈਂ। ਤੇ ਇਸ ਸਾਲ ਮੈਂ ਰਿਸ਼ੀਕੇਸ਼ ਮੈਨੇਜਮੈਂਟ ਟਰਸਟ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਉੱਥੇ ਸੇਵਾ ਨਿਭਾਈ ਹੈ ਜੀ ਐਤਕੀ। ਤੇ ਐਤਕੀ ਵੀਰ ਮੇਰੇ ਨੇ ਮੈਨੂੰ ਕਿਹਾ ਵੀ ਆਪਾਂ ਯਾਤਰਾ ਜਾਣਾ ਇਕੱਠੇ, ਵੀਰ ਦੇ ਨਾਲ ਦਰਸ਼ਨ ਕਰਨ ਵਾਸਤੇ, ਦਰਸ਼ਨ ਦਿਦਾਰੇ ਕਰਨ ਵਾਸਤੇ ਬਹੁਤ ਵਧੀਆ ਆਏ ਆ ਤੇ ਬਹੁਤ ਵਧੀਆ ਪਿਆਰ ਮਿਲਿਆ ਆਪਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਇਹ ਆ ਜੀ ਆਪਣੀ ਸਾਰੀ ਫੈਮਿਲੀ, ਜਿਹੜੇ ਅਸੀਂ ਪਰਿਵਾਰ ਵਾਂਗ ਰਹਿ ਰਹੇ ਹਾਂ, ਪਰਿਵਾਰ ਵਾਂਗ ਯਾਤਰਾ ਕਰ ਰਹੇ ਹਾਂ। ਤੇ ਕੱਲ ਜਿਹੜਾ ਕੱਲ ਦਾ ਦਿਨ ਵੀ ਦਸ ਤਰੀਕ, ਤੇ ਉਸ ਤੋਂ ਬਾਅਦ ਅਗਲੇ ਦੋ ਤਿੰਨ ਦਿਨ ਅਗਲੀਆਂ ਵੀਡੀਓ ਆਉਣ ਵਾਲੀਆਂ ਜਿਹੜੀਆਂ ਬਦਰੀਨਾਥ ਮਾਨਾ, ਉਹਨਾਂ ਵੀਡੀਓ ਦੇ ਵਿੱਚ ਵੀ ਇਹ ਸਾਡੀ ਜਿਹੜੀ ਫੈਮਿਲੀ ਆ, ਆਪਣੇ ਪਰਿਵਾਰ, ਇਹ ਆਪਾਂ ਇਕੱਠੇ ਰਵਾਂਗੇ। ਤੇ ਇਹ ਕੁਛ ਝਾਕਾ ਵਾ ਤੇ ਹੈਲੀਪੈਡ ਦੇ ਉੱਤੇ। ਹੁਣ ਅਸੀਂ ਚੱਲਦੇ ਹਾਂ ਇੱਥੋਂ ਗੁਰਦੁਆਰਾ ਸਾਹਿਬ ਤੇ ਜਾ ਕੇ ਤੁਹਾਨੂੰ ਉੱਥੋਂ ਦੇ ਦਰਸ਼ਨ ਕਰਾਉਂਦੇ ਹਾਂ। ਚਲੋ ਜੀ, ਪਹਾੜਾਂ ਦੇ ਨਜ਼ਾਰੇ ਲੈ ਰਹੇ ਹਾਂ ਤੇ ਹੈਲੀਪੈਡ ਦੇ ਉੱਤੇ ਸਾਰੀਆਂ ਸੰਗਤਾਂ ਸਾਡੀਆਂ ਜਿਹੜੀਆਂ ਨੇ ਉਹ ਇੱਕ ਸਾਡੇ ਕੈਮਰਾਮੈਨ ਤੇ ਕੈਮਰਾਮੈਨ ਆ ਪਿਛਲੇ ਬੰਨੇ ਰਾਜਸਥਾਨ ਤੋਂ, ਉਹਨਾਂ ਦਾ ਨਾਂ ਨਹੀਂ ਲੈ ਸਕਦੇ, ਨਾ ਦਿਖਾ ਸਕਦੇ ਆ। ਤੇ ਇਹ ਸਾਡੀਆਂ ਸਾਰੀਆਂ ਸੰਗਤਾਂ ਜਿਹੜੀਆਂ ਇੰਜੋਏ ਕਰ ਰਹੀਆਂ ਨੇ ਤੇ ਹੈਲੀਪੈਡ ਤੇ ਹੁਣ ਇਥੋਂ ਨਿਕਲਣ ਲੱਗੇ ਹਾਂ ਅਸੀਂ ਹੈਲੀਪੈਡ ਤੋਂ। ਤੇ ਪਿੱਛੇ ਦੇਖੋ ਤੁਸੀਂ ਵਿਊ ਕਿੰਨਾ ਸੋਹਣਾ ਵਾ। ਤੇ ਗਿੱਲ ਸਾਹਿਬ, ਕੱਲ ਰਸਤਾ ਖੁੱਲ ਜਾਏਗਾ ਸਾਡਾ?
ਐਨ ਸਾਫ ਮੌਸਮ ਜੀ।
ਅੱਜ ਅੱਜ ਨਹੀਂ, ਮਤਲਬ ਕੱਲ ਕਹਿੰਦੇ ਬਾਰਿਸ਼ ਪਈ ਆ ਤੇ ਬਾਰਿਸ਼ ਦੇ ਨਾਲ ਬਰਫ਼ ਖੁਰ ਖੁਰਦੀ ਆ, ਤੇ ਅੱਜ ਵੀ ਪੂਰਾ ਦਿਨ ਧੁੱਪ ਲੱਗੇਗੀ, ਮੌਸਮ ਸਾਫ਼ ਦਿਖਾਇਆ ਹੋਇਆ। ਤੇ ਇਹ ਨੇ ਜੀ ਸਾਡੀ ਸੰਗਤ ਸਾਰੀ, ਤੇ ਸੰਗਤ ਦੇ ਨਾਲ ਇੱਥੋਂ ਜਾਣ ਨੂੰ ਦਿਲ ਨਹੀਂ ਕਰ ਰਿਹਾ ਹੈਲੀਪੈਡ ਤੋਂ, ਤੇ ਨਜ਼ਾਰੇ ਲੈ ਰਹੇ ਆ ਪਿਛਲੇ ਅੱਧੇ ਪੌਣੇ ਘੰਟੇ ਤੋਂ, ਤੇ ਹਾਲੇ ਰੁਕਦੇ ਹੋਰ। ਤੇ ਸੂਰਜ ਅੰਕਲ ਨੂੰ ਮਿਲਣ ਆਏ ਸੀਗੇ, ਸੂਰਜ ਅੰਕਲ ਇੱਥੇ ਵਧੀਆ ਲੱਭਦਾ। ਹੈਲੀਪੈਡ ਤੋਂ ਚੱਲ ਕੇ ਤੇ ਉੱਪਰ ਆ ਗਏ ਆ, ਤੇ ਹੁਣ ਜਾ ਕੇ ਤੁਹਾਨੂੰ ਗੋਬਿੰਦ ਧਾਮ ਦਰਸ਼ਨ ਕਰਾਉਨੇ ਆ। ਤੇ ਅਸੀਂ ਫੇਰ ਤਕਰੀਬਨ ਪੰਜ ਸੌ ਮੀਟਰ ਚੜ੍ਹਾਈ ਦਾ ਪੰਗਾ ਲਿਆ ਅੱਜ।
ਨਹੀਂ ਜੀ, ਕਿਲੋਮੀਟਰ ਦਾ।
ਅੱਛਾ, ਅਸੀਂ ਇੱਕ ਕਿਲੋਮੀਟਰ ਚੜ੍ਹਾਈ ਉੱਤਰ ਕੇ ਫੋਟੋਆਂ ਫਾਟੋਆਂ ਕਲਿੱਕ ਕਰਕੇ ਤੇ ਫੇਰ ਉੱਪਰ ਆਏ ਹਾਂ। ਚੜ੍ਹਾਈ ਚੜ੍ਹਦੇ ਆ ਰਹੇ ਹੁਣ। ਚਲੋ ਜਾ ਕੇ ਧਾਮ ਦਿਖਾਉਂਦੇ ਆ ਤੁਹਾਨੂੰ।
ਕੱਲ ਵੀਡੀਓ ਇੱਥੇ ਸਮਾਪਤ ਕੀਤੀ ਸੀਗੀ ਆ ਕੇ ਤੇ ਗੋਬਿੰਦ ਧਾਮ, ਤੇ ਅੱਜ ਤੁਹਾਨੂੰ ਹੈਲੀਪੈਡ ਤੋਂ ਹੋ ਕੇ ਆਏ ਆ ਤੇ ਗੋਬਿੰਦ ਧਾਮ ਦਾ ਜਿਹੜਾ ਸਾਰਾ ਤੁਹਾਨੂੰ ਇੱਥੇ ਅੱਜ ਦਿਖਾਉਂਦੇ ਆ ਤੇ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਵਾ ਕੇ ਫਿਰ ਅੱਗੇ ਜਾਵਾਂਗੇ। ਇਹ ਆ ਗਿਆ ਜੀ ਹੈਲੀਕਾਪਟਰ ਵਾਲਿਆਂ ਦਾ ਲਿਖਿਆ ਜੀ ਕਾਰਿਆਲੇ ਇਕੋ ਵਿਕਾਸ ਸਮਿਤੀ। ਇਹ ਪੁਲਿਸ ਚੌਂਕੀ ਆ ਗਈ ਇੱਧਰ ਤੇ ਇਹ ਆ ਗਏ ਹੋਟਲ ਵਗੈਰਾ, ਇੱਥੋਂ ਸਟਾਰਟ ਹੋ ਗਏ। ਇੱਧਰ ਵੀ ਹੋਟਲ। ਧੁੱਪ ਅੱਜ ਬਹੁਤ ਸੋਹਣੀ ਲੱਗੀ ਪਈ ਆ, ਬਹੁਤ ਸੋਹਣਾ ਦਿਨ ਲੱਗਾ ਪਿਆ ਤੇ ਕੱਲ ਰਾਤ ਨੂੰ ਬਾਰਿਸ਼ ਪੈ ਗਈ ਸੀ, ਹੁਣ ਉੱਤੋਂ ਕਹਿੰਦੇ ਰਸਤਾ ਸਾਫ਼ ਆ। ਵੱਖ-ਵੱਖ ਹੁਣ ਜਿਹੜਾ ਓਨੀ ਸੰਗਤ ਵਾ ਉਹ ਘਟ ਗਈ ਆ ਸੰਗਤ, ਕਲੋਜ਼ਿੰਗ ਆ ਕੱਲ ਬਸ। ਤੇ ਕਲੋਜ਼ਿੰਗ ਵਾਲੀ ਵੀਡੀਓ ਸ਼ਾਇਦ ਤੁਸੀਂ ਦੇਖ ਲਈ ਹੋਏਗੀ। ਇਹ ਕਲੋਜ਼ਿੰਗ ਤੋਂ ਪਹਿਲੇ ਵੀਡੀਓ ਬਣਾ ਰਿਹਾ, ਕਲੋਜ਼ਿੰਗ ਦੀ ਪਹਿਲੇ ਪਾਵਾਂਗਾ। ਰੌਣਕ ਬਿਲਕੁਲ ਘੱਟ ਵਾ, ਬਾਰਾਂ ਵਜੇ ਦਾ ਟਾਈਮ ਆ ਤਕਰੀਬਨ ਦੁਪਹਿਰ ਦਾ। ਇਧਰ ਮਸਾਜ ਮਸਾਜ ਕੇਂਦਰ ਵੀ ਆ, ਹੋਟਲ ਵਗੈਰਾ। ਹੁਣ ਰੌਣਕ ਨਹੀਂ ਹੈ, ਸ਼ਾਮ ਨੂੰ ਫੁੱਲ ਰੌਣਕ ਹੁੰਦੀ ਹੈ ਇੱਥੇ। ਤੇ ਇੱਥੋਂ ਕਈ ਵਾਰੀ ਲੰਘਿਆ ਨਹੀਂ ਜਾਂਦਾ ਹੁੰਦਾ ਗੋਬਿੰਦ ਧਾਮ। ਗਰਮ ਕੱਪੜਿਆਂ ਦੀਆਂ ਦੁਕਾਨਾਂ, ਹੋਟਲ, ਰੂਮ, ਰੈਸਟੋਰੈਂਟ ਸਭ ਬਣੇ ਪਏ ਆ। ਬਹੁਤ ਵਧੀਆ ਸ਼ਾਂਤੀ ਆ ਇੱਥੇ, ਇੱਕ ਦਿਨ ਜ਼ਰੂਰ ਰੁਕਣਾ ਚਾਹੀਦਾ ਵਾ। ਇੱਥੇ ਕੁ ਆ ਕੇ ਥੋੜ੍ਹੀ ਜਿਹੀ ਰੌਣਕ ਲੱਭੀ ਆ। ਤੇ ਇਹ ਜਿਹੜਾ ਤਕਰੀਬਨ ਸਮੁੰਦਰ ਤਲ ਤੋਂ ਇਕੱਤੀ ਸੌ ਮੀਟਰ ਦੀ ਐਲਟੀਟਿਊਡ ਤੇ ਇਸ ਟਾਈਮ ਗੋਬਿੰਦ ਧਾਮ, ਤੇ ਕੱਲ੍ਹ ਤਰਤਾਲੀ ਸੌ ਮੀਟਰ ਦਾ ਐਲਟੀਟਿਊਡ ਤੇ ਜਾਵਾਂਗੇ। ਘੋੜਿਆਂ ਦੀ ਵਾਪਸੀ ਇੱਥੋਂ ਹੁਣ। ਤੇ ਇੱਥੋਂ ਆ ਗਿਆ ਛੋਟੀ ਜਿਹੀ ਗਲੀ ਤੇ ਹੋਟਲ ਵਗੈਰਾ ਨੇ ਸਾਈਡਾਂ ਤੇ। ਇਹ ਦੁਕਾਨ ਖਾਣ ਪੀਣ ਵਾਲਾ, ਜਿੱਦਾਂ ਦਾਲ ਚੌਲ ਖਾ ਰਹੇ ਨੇ। ਇਹ ਆ ਗਿਆ ਜੀ ਅੱਗੇ ਗੁਰਦੁਆਰਾ ਸਾਹਿਬ ਦੇ ਨੇੜੇ ਤੇੜੇ। ਗਰਮ ਕੱਪੜਿਆਂ ਦੀਆਂ ਦੁਕਾਨਾਂ ਜਿਹੜੀਆਂ ਨੇ ਜ਼ਿਆਦਾ ਨੇ ਇੱਥੇ, ਤੇ ਹੋਟਲ ਹੋਟਲ ਜਿਹੜੇ ਆ ਉਹ ਵੀ ਹੈਗੇ ਨੇ। ਫਿਰ ਫਾਸਟ ਫੂਡ ਦਾ ਕੰਮ ਵੀ ਹੈਗਾ ਵਾ ਸਾਰਾ। ਇੱਧਰ ਦੇਖੋ ਸਮੋਸੇ, ਪਕੌੜੇ, ਇੱਧਰ ਕੋਲਡ ਡਰਿੰਕ ਵਾਲੀ ਦੁਕਾਨ। ਇਹ ਦੇਖੋ ਸਮੋਸੇ, ਪਕੌੜੇ। ਬਹੁਤ ਸੋਹਣਾ ਮੌਸਮ ਆ ਜੀ ਹੁਣ ਦਸਵੇਂ ਮਹੀਨੇ ਦਾ। ਇੱਥੇ ਵੀਡੀਓ ਚੜਾਉਣ ਦਾ ਬਹੁਤ ਚੱਕਰ ਆ, ਨੈਟਵਰਕ ਨਹੀਂ ਹੈਗਾ। ਹੋਟਲਾਂ ਵਾਲਿਆਂ ਨੂੰ ਵੀ ਪੁੱਛਿਆ, ਇਹਨਾਂ ਕੋਲ ਵਾਈਫਾਈ ਲੱਗੇ ਹੋਏ ਨੇ, ਕਹਿੰਦੇ ਸਪੀਡ ਸਾਡੀ ਸੀਮਤ ਆ ਇੱਥੇ, ਘੱਟ ਆ। ਤੇ ਲਓ ਜੀ ਸਾਡੇ ਕੋਕੀ ਬਾਈ ਜੀ ਨਾ,
ਬਸ ਕਿਰਪਾ ਬਾਬਾ ਜੀ, ਕਿਰਪਾ ਜੀ ਨਾਲ।
ਇਹ ਨਾ ਸਾਡੇ ਕੋਕੀ ਬਾਈ ਜੀ ਨਾ ਗੈਪ ਹੋ ਗਏ ਸੀਗੇ, ਤਾਂ ਅਸੀਂ ਉਹ ਜਾ ਕੇ ਤੇ ਅਨਾਉਂਸਮੈਂਟ ਕਰਾਉਣ ਲੱਗੇ ਸੀਗੇ ਤੇ ਉਹ ਸਾਨੂੰ ਮਿਲ ਗਏ। ਅਸੀਂ ਮਿਸ ਕਰ ਰਹੇ ਸੀ ਤੁਹਾਨੂੰ ਹੈਲੀਪੈਡ ਤੇ।
ਹਾਂ ਹਾਂ ਯਾਰ, thank you, thank you ਜੀ।
ਤੇ ਹੁਣ ਆਓ ਗੁਰਦੁਆਰਾ ਸਾਹਿਬ ਲੰਗਰ ਛਕਦੇ ਆ ਤੇ ਫਿਰ ਆ ਉਧਰ ਪਰਾਂ ਨੂੰ ਚੱਲਦੇ ਆ ਪੁਲ ਵੱਲ ਨੂੰ।
ਜਸਟ ਪੰਜ ਮਿੰਟ ਚ ਆ ਰਿਹਾ ਮੈਂ ਜਰਾ। ਹਾਂ, ਮੈਂ ਜਰਾ ਇੱਕ।
ਪਹੁੰਚ ਗਏ ਜੀ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਦੇ ਬਾਹਰ ਕਰੋ ਦਰਸ਼ਨ। ਤਕਰੀਬਨ ਗੁਰਦੁਆਰਾ ਸਾਹਿਬ ਬਾਰਾਂ ਵਜੇ ਆ ਦੁਪਹਿਰ ਦੇ, ਤੇ ਇਹ ਆ ਜੀ ਗੁਰਦੁਆਰਾ ਸਾਹਿਬ। ਹੁਣ ਅਸੀਂ ਅੰਦਰ ਚੱਲਦੇ ਹਾਂ ਤੇ ਲੰਗਰ ਪਾਣੀ ਵੀ ਨਹੀਂ ਸਵੇਰ ਦਾ ਛਕਿਆ, ਤੇ ਲੰਗਰ ਪਾਣੀ ਛਕਦੇ ਹਾਂ। ਸਾਡੀਆਂ ਕੁਛ ਸੰਗਤਾਂ ਜਿਹੜੀਆਂ ਇੱਧਰ ਸਮਾਨ ਲੈ ਰਹੀਆਂ ਨੇ। ਚਲੋ ਜੀ ਅੰਦਰ ਚਲੀਏ ਤੇ ਤੁਹਾਨੂੰ ਅੰਦਰੋਂ ਵੀ ਹੁਣ ਜਾ ਕੇ ਦਰਸ਼ਨ ਕਰਾਈਏ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇੱਧਰ ਅੰਦਰ ਆਉਂਦਿਆਂ ਹੀ ਆਫਿਸ ਸੱਜੇ ਪਾਸੇ, ਖੱਬੇ ਪਾਸੇ ਗੁਰਦੁਆਰਾ ਸਾਹਿਬ ਸ਼੍ਰੀ ਹੇਮਕੁੰਟ ਸਾਹਿਬ ਜੀ ਗੋਬਿੰਦ ਧਾਮ। ਤੇ ਇਸ ਪਾਸੇ ਆ ਜਾਓ ਤੁਸੀਂ, ਇਹ ਆ ਡਿਸਪੈਂਸਰੀ। ਤੇ ਅੰਦਰ ਜਾਂਦੇ ਹੀ ਸੰਗਤਾਂ ਦਵਾਈ ਲੈ ਰਹੀਆਂ ਨੇ। ਤੇ ਇੱਧਰ ਆ ਜਾਓ ਤੁਸੀਂ, ਇਹ ਹੈਗਾ ਜੀ ਰਾਤ ਰੁਕਣ ਲਈ ਇੱਥੋਂ ਆਫਿਸ ਦੇ ਵਿੱਚੋਂ ਤੁਸੀਂ ਰੂਮ ਵਗੈਰਾ ਜਾਂ ਆਪਣੀ ਰਜਿਸਟ੍ਰੇਸ਼ਨ ਇੱਥੇ ਆ ਕੇ ਕਰਵਾ ਸਕਦੇ ਹੋ। ਤੇ ਇਸ ਪਾਸੇ ਹੈਗਾ ਜੀ ਦਰਬਾਰ ਸਾਹਿਬ। ਦਰਬਾਰ ਸਾਹਿਬ ਦੇ ਵੀ ਦਰਸ਼ਨ ਕਰਦੇ ਆ। ਤੇ ਸਾਹਮਣੇ ਹਾਲ ਨੰਬਰ ਇੱਕ, ਇੱਥੇ ਵੀ ਸੰਗਤਾਂ ਜਿਹੜੀਆਂ ਨੇ ਰਾਤ ਰੁਕਣ ਦਾ ਪ੍ਰਬੰਧ ਬਹੁਤ ਸੋਹਣਾ ਵਾ। ਤੇ ਇਹ ਵੀ ਦੇਖੋ ਕਿੰਨਾ ਸੋਹਣਾ ਲਿਖਿਆ ਪਿਆ, ਗੁਰਦੁਆਰਾ ਸਾਹਿਬ ਸ਼੍ਰੀ ਹੇਮਕੁੰਟ ਸਾਹਿਬ ਗੋਬਿੰਦ ਧਾਮ। ਤੇ ਪਿਛਲੇ ਸਾਲ ਅਸੀਂ ਇੱਥੇ ਰੁਕੇ ਸੀਗੇ ਹਾਲ ਨੰਬਰ ਦੋ 'ਚ। ਤੇ ਇਹ ਆ ਜੀ ਹਾਲ ਨੰਬਰ ਦੋ। ਤੇ ਇਸ ਤੋਂ ਬਾਅਦ ਅਸੀਂ ਆਪਣੇ ਰੂਮ ਦੀ ਵੀ ਤੁਹਾਨੂੰ ਜਾ ਕੇ ਮੈਂ ਵੀਡੀਓ ਦਿਖਾਊਂਗਾ। ਤੇ ਦਰਬਾਰ ਸਾਹਿਬ ਵੀ ਦਰਸ਼ਨ ਕਰਦੇ ਹਾਂ ਤੇ ਲੰਗਰ ਪਾਣੀ ਛਕਦੇ ਹਾਂ ਹੁਣ। ਤੇ ਕਿੱਥੇ ਬਾਬਾ ਮੋਦਨ ਸਿੰਘ ਜੀ ਰੁਕਦੇ ਹੁੰਦੇ ਸਨ, ਕੀ ਇਤਿਹਾਸ ਆ, ਸਾਰਾ ਤੁਹਾਨੂੰ ਬਾਬਾ ਮੋਦਨ ਸਿੰਘ ਜੀ ਦਾ ਵੀ ਦੱਸਦੇ ਹਾਂ। ਦਰਬਾਰ ਸਾਹਿਬ ਦੇ ਅੰਦਰੋਂ ਮੱਥਾ ਟੇਕ ਆਏ ਹਾਂ ਤੇ ਇਸ ਪਾਸੇ ਬਹੁਤ ਵਧੀਆ ਧੁੱਪ ਨਿਕਲੀ ਪਈ ਅੱਜ। ਕੱਲ੍ਹ ਵੀ ਪੂਰਾ ਦਿਨ ਧੁੱਪ ਨਹੀਂ ਸੀ ਨਿਕਲੀ। ਇਸ ਪਾਸੇ ਹੈ ਜੀ ਉਹ ਦਰਖਤ ਜਿੱਥੇ ਬਾਬਾ ਮੋਦਨ ਸਿੰਘ ਜੀ ਹੁਣਾਂ ਨੇ ਇਸ ਦਰਖਤ ਦੇ ਵਿੱਚ ਜਦੋਂ ਗੁਰਦੁਆਰਾ ਸ਼੍ਰੀ ਹੋਈ ਹੇਮਕੁੰਟ ਸਾਹਿਬ ਦੀ ਖੋਜ ਕੀਤੀ ਗਈ ਸੀ, ਤੇ ਇਸ ਦਰਖਤ ਦੇ ਵਿੱਚ ਬਾਬਾ ਮੋਦਨ ਸਿੰਘ ਜੀ ਜਿਹੜੇ ਫੌਜੀ ਸਨ, ਉਹ ਇਸ ਦਰਖਤ ਦੇ ਵਿੱਚ ਰਾਤ ਕੱਟਦੇ ਹੁੰਦੇ ਸੀਗੇ। ਤੇ ਇਹ ਆ ਜੀ ਉਹ ਦਰਖਤ।
ਤੇ ਇਤਿਹਾਸ ਇਹਦਾ ਦੂਸਰੇ ਪਾਸੇ ਲਿਖਿਆ ਹੋਇਆ। ਦੇਖੋ, ਉਸੇ ਤਰ੍ਹਾਂ ਵਿੱਚੋਂ ਜਿਹੜੀ ਦਰਖਤ ਵਾ, ਉਹ ਵਿੱਚੋਂ ਜਿਸ ਤਰ੍ਹਾਂ ਖੋੜ ਹੁੰਦੀ ਆ ਥੱਲਿਓਂ, ਉਸੇ ਤਰ੍ਹਾਂ ਹੀ ਆ। ਇਹ ਦੇਖ ਲਓ ਤੁਸੀਂ, ਇਹ ਆ ਜੀ ਉਹ ਦਰਖਤ। ਉੱਨੀ ਸੌ ਸੈਂਤੀ ਵਿੱਚ ਜਦੋਂ ਇਸ ਏਰੀਆ ਦਾ ਸਰਵੇਖਣ ਕਰਦੇ ਸਮੇਂ ਬੰਗਾਲ ਸੈਂਪਰ ਦੇ ਹਵਲਦਾਰ ਮੋਦਨ ਸਿੰਘ ਜੀ ਨੇ ਹੇਮਕੁੰਟ ਸਾਹਿਬ, ਜੋ ਕਿ ਦਸਵੇਂ ਗੁਰੂ ਗੋਬਿੰਦ ਸਿੰਘ ਜੀ ਦਾ ਪਹਿਲੇ ਜਨਮ ਦਾ ਤਪ ਸਥਾਨ ਦਾ ਪਤਾ ਲਗਾਇਆ ਤੇ ਇੱਕ ਕਮਰੇ ਦਾ ਨਿਰਮਾਣ ਇੱਥੇ ਕਰਵਾਇਆ ਹੋਇਆ। ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਹੈ ਗੁਰਦੁਆਰਾ ਸਾਹਿਬ। ਤੇ ਇਹਨਾਂ ਨੇ ਵਿਸ਼ਰਾਮ ਲਈ ਉੱਨੀ ਸੌ ਸੱਠ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਵਿਸ਼ਰਾਮ ਲਈ ਕਮਰੇ ਬਣਵਾਏ ਗਏ ਸੀਗੇ। ਤੇ ਉਸ ਤੋਂ ਪਹਿਲਾਂ ਬਾਬਾ ਮੋਦਨ ਸਿੰਘ ਜੀ ਜਿਹੜੇ ਸੀਗੇ, ਜਦੋਂ ਖੋਜ ਕੀਤੀ ਸੀਗੀ ਉਹਨਾਂ ਨੇ, ਇਹ ਉਹ ਦਰਖਤ ਵਾ, ਇਸ ਦਰਖਤ ਦੇ ਵਿੱਚ ਉਹ ਉਸ ਟਾਈਮ ਤੇ ਠਹਿਰਿਆ ਕਰਦੇ ਸਨ। ਇਹ ਦੇਖੋ, ਵਿੱਚੋਂ ਖਾਲੀ ਆ ਦਰਖਤ ਉਸੇ ਤਰ੍ਹਾਂ, ਇਹ ਤੁਸੀਂ ਦੇਖ ਸਕਦੇ ਹੋ। ਇਹ ਦੇਖੋ, ਇਸ ਦਰਖਤ ਦੇ ਵਿੱਚ ਉਸ ਟਾਈਮ ਕਿੰਨੀ ਠੰਡ ਹੁੰਦੀ ਹੋਏਗੀ। ਤੇ ਇਹ ਆ ਜੀ ਗੁਰਦੁਆਰਾ ਸਾਹਿਬ ਗੋਬਿੰਦ ਧਾਮ, ਤੇ ਇਸ ਟਾਈਮ ਬਿਲਕੁਲ ਸਾਫ਼ ਮੌਸਮ। ਇਸ ਪਾਸੇ ਆ ਜੀ ਲੰਗਰ ਹਾਲ, ਤੇ ਲੰਗਰ ਅਸੀਂ ਪ੍ਰਸ਼ਾਦਾ ਛਕ ਲਿਆ। ਹੁਣ ਤੁਹਾਨੂੰ ਰੂਮ ਦੇ ਜਾ ਕੇ ਰੂਮ ਦਿਖਾਉਂਦੇ ਆ ਕਿ ਕਿੱਥੇ ਰੁਕੇ ਅਸੀਂ। ਇੱਧਰ ਆ ਜੀ ਲੰਗਰ ਹਾਲ, ਨਾਲ ਹੀ ਤੇ ਸਾਹਮਣੇ ਗੁਰਦੁਆਰਾ ਸਾਹਿਬ ਤੁਸੀਂ ਦੇਖ ਰਹੇ ਹੋ। ਤੇ ਇਹ ਹੈਗਾ ਜੀ ਇੱਕ ਤੋਂ ਦਸ ਤੱਕ ਰੂਮ, ਯੂਕੇ ਵਾਲਿਆਂ ਦੀ ਬਿਲਡਿੰਗ ਹੈ। ਤੇ ਸਾਡਾ ਕਿੰਨਾ ਨੰਬਰ ਆ ਜੀ? ਪੰਜ ਨੰਬਰ, ਛੇ ਨੰਬਰ। ਪੌੜੀਆਂ ਚੜ੍ਹ ਕੇ ਤੇ ਬਿਲਕੁਲ ਨਾਲ ਹੀ ਆ ਬਾਹਰ ਤੁਸੀਂ ਦੇਖ ਲਓ ਬਾਜ਼ਾਰ ਆ ਇੱਧਰ, ਤੇ ਇਸ ਪਾਸੇ ਨਾਲ ਹੀ ਮੁੜ ਕੇ ਤੇ ਰੂਮ ਨੰਬਰ ਛੇ, ਇਹ ਦੇਖੋ ਉੱਪਰ ਲਿਖਿਆ, ਇਹ ਹੈ ਜੀ ਆਪਣਾ ਰੂਮ, ਜਿੱਥੇ ਆਪਣੇ ਹੀ ਬੰਦੇ ਨੇ।
ਬਾਰਾਂ ਤੇਰਾਂ ਬੰਦੇ ਪਏ ਸੀ ਇੱਥੇ।
ਤੇ ਦੇਖੋ ਉੱਪਰ ਵੀ ਜਗ੍ਹਾ, ਉੱਪਰ ਵੀ ਆ ਤੇ ਥੱਲੇ ਵੀ ਆ। ਆਪਣਾ ਬੈੱਡ ਆ ਵਾ ਇੱਥੇ ਥੱਲੇ। ਤੇ ਇੱਧਰ ਆ ਗਏ ਜੀ ਸੋਨੂ ਸਿੰਘ ਹੁਣੀ, ਤੇ ਇਹਨਾਂ ਦੀ ਬਦੌਲਤ ਇਹ ਸਾਨੂੰ ਨਾਲ ਰੱਖ ਰਹੇ ਨੇ ਆਪਣੇ, ਨਹੀਂ ਤੇ ਨਾ ਵੀ ਰੱਖਦੇ ਤੇ ਅਸੀਂ ਹਾਲ ਦੇ ਵਿੱਚ ਕਿਤੇ ਨਾ ਕਿਤੇ ਐਡਜਸਟ ਹੁੰਦੇ। ਤੇ ਇਹਨਾਂ ਨੇ ਸਾਡੇ ਆਉਂਦਿਆਂ ਨੂੰ ਕੱਲ ਰੂਮ ਲੈ ਲਿਆ ਸੀਗਾ, ਤੇ ਰੂਮ ਬਹੁਤ ਵਧੀਆ ਵਾ। ਤੇ ਗਿੱਲ ਸਾਹਿਬ ਹੁਣੀ ਥੋੜਾ ਜਿਹਾ ਅੱਗੇ ਨੇ,
ਆ ਇੱਥੇ ਪਏ ਸੀ।
ਇਕੱਠੇ ਹੀ ਅਸੀਂ।
ਬਿਲਕੁਲ ਬਿਲਕੁਲ।
ਇਹ ਹੈ ਜੀ ਇੱਥੇ ਮਾਹੌਲ ਰਹਿਣ ਦਾ। ਗੌਰਵ ਗੋਬਿੰਦ ਧਾਮ ਤੋਂ ਲੰਗਰ ਪ੍ਰਸ਼ਾਦਾ ਛਕ ਕੇ ਤੇ ਅਸੀਂ ਉੱਪਰ ਨੂੰ ਆਏ ਸੀਗੇ, ਤੇ ਭਾਈ ਸਾਹਿਬ ਸਾਨੂੰ ਮਿਲੇ। ਤੇ ਭਾਈ ਸਾਹਿਬ ਆਪਣਾ ਗੁਰਜੀਤ ਸਿੰਘ, ਕਿੱਥੋਂ ਤੁਸੀਂ?
ਬਲਜੀਤ ਸਿੰਘ ਜੀ। ਬਲਜੀਤ ਜੀ, ਬਲਜੀਤ ਸਿੰਘ, ਪਟਿਆਲਾ ਤੋਂ ਜੀ।
ਬਲਜੀਤ ਸਿੰਘ, ਕਿੱਥੋਂ ਤੁਸੀਂ? ਪਟਿਆਲਾ ਤੋਂ। ਤੇ ਦਰਸ਼ਨ ਕਰ ਆਏ ਜਾਂ ਕਰਨੇ ਆ?
ਕੱਲ ਸਵੇਰੇ ਜਾਣਾ ਜੀ।
ਕੱਲ ਸਵੇਰੇ ਜਾਵਾਂਗੇ, ਇਹਦਾ ਮਤਲਬ ਇਕੱਠੇ ਚੱਲਾਂਗੇ ਕੱਲ।
ਹਾਂਜੀ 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 ਹਾਂ ਬਿਲਕੁਲ ਜੀ।
ਤੇ ਨਾਲ ਭਾਈ ਸਾਹਿਬ ਜਗਤਾਰ ਸਿੰਘ।
ਬੋਲੋ।
ਆਪਣੀ ਕਿੰਨਵੀਂ ਯਾਤਰਾ ਤੁਹਾਡੀ?
ਮੇਰੀ ਚੌਥੀ ਪੰਜਵੀਂ ਹੈ ਜੀ। ਮੈਂ ਕਾਫੀ ਟਾਈਮ ਬਾਅਦ ਆ ਰਿਹਾ ਵੈਸੇ ਹੁਣ।
ਚੌਥੀ ਪੰਜਵੀਂ। ਅੱਛਾ ਅੱਛਾ।
ਹਾਂਜੀ ਹਾਂ
ਤੇ ਮੈਂ ਮਤਲਬ ਕਹਿੰਦਾ ਕਿ ਦੇਰ ਬਾਅਦ ਆਏ ਹੋ ਤੁਸੀਂ, ਤੇ ਮਤਲਬ ਕਿੰਨੀ ਦੇਰ ਬਾਅਦ ਹੁਣ ਆਏ ਹੋ ਤੁਸੀਂ?
ਹਾਂਜੀ ਹਾਂਜੀ ਹਾਂ ਕਾਫੀ ਟਾਈਮ ਹੋ ਗਿਆ ਜੀ ਮੈਨੂੰ ਆਏ ਨੂੰ।
ਮਤਲਬ ਅੱਠ ਤੋਂ ਦਸ ਸਾਲ ਹੋ ਗਏ।
ਹਾਂ ਹੁਣ ਵਾਧੇ ਹੋ ਗਏ ਜੀ।
ਠੀਕ ਹੈ ਜੀ। ਤੇ ਸਾਡੇ ਸਾਡੇ ਕੋਲ ਅੰਕਲ ਜੀ ਵੀ ਇਹ ਸਾਡੇ ਨਾਲ ਹੀ ਆਏ ਨੇ ਉਦੋਂ ਦੇ,
ਹਾਂ।
ਰਿਸ਼ੀਕੇਸ਼ ਤੋਂ ਅਸੀਂ ਇਕੱਠੇ ਰਹੇ ਹਾਂ। ਹੁਣ ਅਸੀਂ ਇੱਧਰ ਪੁਲ ਵੱਲ ਆਏ ਸੀਗੇ ਥੋੜਾ ਘੁੰਮਣ ਗਈ, ਨੈਟਵਰਕ ਇੱਧਰ ਕਹਿੰਦੇ ਜ਼ਿਆਦਾ ਮਿਲਦਾ ਵਾ, ਉੱਪਰੋਂ ਹੇਮਕੁੰਟ ਸਾਹਿਬ ਤੋਂ ਨੈਟਵਰਕ ਆਉਂਦਾ ਵਾ।
ਹਾਂਜੀ ਹਾਂਜੀ। ਹਾਂਜੀ ਹਾਂ। ਹਾਂਜੀ ਹਾਂਜੀ।
ਠੀਕ ਆ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ। ਵਾਹਿਗੁਰੂ ਜੀ ਕੀ ਫਤਿਹ।
ਕਿਆ ਖੂਬਸੂਰਤ ਨਜ਼ਾਰੇ ਆ। ਤੇ ਇਸੇ ਵੀਡੀਓ 'ਚ ਸ਼ਾਮ ਨੂੰ ਤੁਹਾਨੂੰ ਪੈਣ ਸਰਵਣ ਵੀ ਦਿਖਾਵਾਂਗੇ ਗੁਰਦੁਆਰਾ ਸਾਹਿਬ ਗੋਬਿੰਦ ਧਾਮ। ਹੁਣ ਪਿੱਛੋਂ ਅਸੀਂ ਗਏ ਸੀਗੇ ਹੈਲੀਪੈਡ ਤੇ, ਹੁਣ ਅਸੀਂ ਗੁਰਦੁਆਰਾ ਸਾਹਿਬ ਤੋਂ ਲੰਗਰ ਪਾਣੀ ਛਕ ਕੇ ਤੇ ਉੱਪਰ ਆਏ ਆ ਤੇ ਇੱਥੋਂ ਪੈਦਲ ਯਾਤਰਾ ਸਟਾਰਟ ਹੁੰਦੀ ਆ। ਇਹ ਵਾਲੀ ਪਹਿਲੀ ਚੜ੍ਹਾਈ ਆ ਤੇ ਇਸ ਪੁਲ ਤੋਂ ਪੈਦਲ ਯਾਤਰਾ ਸਟਾਰਟ ਹੁੰਦੀ ਆ। ਕੁਝ ਸੰਗਤਾਂ ਯਾਤਰਾ ਕਰਕੇ ਆ ਰਹੀਆਂ ਨੇ। ਤੇ ਇੱਧਰ ਮੈਂ ਜ਼ੂਮ ਕਰਕੇ ਦਿਖਾਉਣਾ ਤੁਹਾਨੂੰ, ਨਿਸ਼ਾਨ ਸਾਹਿਬ ਅੱਖਾਂ ਨਾਲ ਤਾਂ ਦੇਖਦੇ ਆ ਜਿਹੜੇ ਉੱਪਰ ਲੱਗੇ ਪਏ ਆ ਨਿਸ਼ਾਨ ਸਾਹਿਬ। ਮੈਂ ਤੁਹਾਨੂੰ ਦਿਖਾ ਦਿੰਦਾ ਵਾਂ ਨਿਸ਼ਾਨ ਸਾਹਿਬ ਕਿੱਥੇ ਨੇ। ਤੇ ਇਹ ਚੋਟੀ ਤੇ ਨਿਸ਼ਾਨ ਸਾਹਿਬ ਨੇ, ਇਹ ਇੱਥੇ ਮੈਂ ਤੁਹਾਨੂੰ ਦਿਖਾ ਦਿੰਦਾ ਜ਼ੂਮ ਕਰਕੇ। ਇਹ ਆ ਇੱਥੇ ਮੇਰੀ ਉਂਗਲ ਆ, ਇੱਥੇ ਨਿਸ਼ਾਨ ਸਾਹਿਬ ਨੇ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ। ਤੇ ਕੱਲ ਨੂੰ ਅਸੀਂ ਇੱਥੇ ਜਾਵਾਂਗੇ ਤੇ ਦਰਸ਼ਨ ਕਰਕੇ ਆਵਾਂਗੇ। ਤੇ ਇੱਧਰ ਸਾਡੀਆਂ ਸਾਰੀਆਂ ਸੰਗਤਾਂ ਜਿਹੜੀਆਂ ਨੇ ਉਹ ਸਾਡੇ ਨਾਲ ਜਿਹੜੇ ਇੱਥੇ ਆਏ ਆਏ ਹੋਏ ਆ ਅਸੀਂ ਹੁਣ। ਤੇ ਬਾਕੀ ਇੱਥੋਂ ਹੁਣ ਸ਼ਾਮ ਨੂੰ ਤੁਹਾਨੂੰ ਵੀਡੀਓ 'ਚ ਦਿਖਾਵਾਂਗਾ ਗੁਰਦੁਆਰਾ ਸਾਹਿਬ ਗੋਬਿੰਦ ਧਾਮ ਦਾ ਨਜ਼ਾਰਾ। ਬੱਦਲ ਲੱਗੇ ਹੋਏ ਆ ਉੱਪਰ ਪਹਾੜਾਂ ਦੇ ਤੇ ਬਰਫਾਂ ਜਿਹੜੀਆਂ ਪੈ ਰਹੀਆਂ ਨੇ।
ਤੇ ਬੱਚੇ ਇੱਥੇ ਬਹਿ ਜਾ ਫਿਰ, ਹੁਣ ਕਿੱਥੇ ਬਹਿਣਾ ਹੁਣ ਨੈਟਵਰਕ।
ਕਿਉਂ ਗਿੱਲ ਸਾਹਿਬ, ਕਿੰਨੀ ਦੇਰ ਗੁਜ਼ਾਰਨੀ ਇੱਥੇ?
ਹਾਂਜੀ, ਇੱਥੇ ਜੀ ਆਪਾਂ ਅੱਜ ਰਾਤ
ਨਹੀਂ, ਅੱਜ ਰਾਤ ਤੱਕ ਗੁਜ਼ਾਰਨੀ ਆ, ਇੱਥੇ ਕਿੰਨੀ ਦੇਰ ਗੁਜ਼ਾਰਨੀ ਆ?
ਇੱਥੇ ਆਪਾਂ ਦੇਖਦੇ ਜਿੰਨੇ ਚਿਰ ਤੱਕ ਨੈਟਵਰਕ ਮਿਲਦਾ ਤਾਂ ਵੇਖਦੇ, ਨਹੀਂ ਫਿਰ ਚੱਲਣ ਥੱਲੇ।
ਹਾਂ, ਕਹਿਣ ਦਾ ਭਾਵ ਆ ਵੀ ਆਪਾਂ ਨੈਟਵਰਕ ਨੈਟਵਰਕ ਥੱਲੇ ਆ ਨਹੀਂ ਰਿਹਾ। ਇੱਥੇ ਥੋੜਾ ਹੇਮਕੁੰਟ ਸਾਹਿਬ ਤੋਂ ਨੈਟਵਰਕ ਥੱਲੇ ਆਉਂਦਾ ਨਾ, ਉਹੀ ਨੈਟਵਰਕ ਇੱਥੇ ਚੱਲਦਾ ਵਾ। ਤੇ ਉਸੇ ਨੈਟਵਰਕ ਤੋਂ ਦੇਖਦੇ ਆ, ਵੀਡੀਓ ਚੜਾਉਂਦੇ ਆ। ਤੇ ਵੀਡੀਓ ਚੜਾਉਣ ਦਾ ਵੀ ਇੱਕ ਬੜਾ ਵੱਡਾ ਮੁੱਦਾ ਹੁੰਦਾ ਵਾ। ਗੋਬਿੰਦ ਧਾਮ ਤੋਂ ਥੱਲੋਂ ਥੋੜਾ ਹੋਰ ਉੱਪਰ ਆਏ ਆ, ਉੱਪਰ ਆ ਗਏ ਤੇ ਸਾਡੇ ਨਾਲ ਇਹ ਵੀਰ ਸਾਡੇ ਨਾਲ ਕੱਲ ਵੀ ਨਾਲ ਨਾਲ ਹੀ ਰਹੇ ਆ, ਸਾਡੇ ਲੁਧਿਆਣੇ ਤੋਂ ਆਏ ਨੇ। ਵੀਰ ਜੀ, ਕੀ ਨਾਮ ਆਪਣਾ?
ਕਬੀਰ ਜੀ, ਲੁਧਿਆਣੇ ਤੋਂ ਜੀ।
ਕਬੀਰ। ਤੇ ਯਾਤਰਾ ਕਿੰਨਵੀਂ ਆ ਤੁਹਾਡੀ?
ਇਹ ਤੀਸਰੀ ਯਾਤਰਾ ਜੀ।
ਤੀਸਰੀ ਯਾਤਰਾ। ਤੇ ਮਤਲਬ ਜਾਣਾ ਵਾਲੇ ਯਾਤਰਾ ਕਰਨ ਕੱਲ ਜਾਓਗੇ, ਕਲੋਜ਼ਿੰਗ ਤੁਸੀਂ ਕਰਕੇ ਆਓਗੇ?
ਕੱਲ ਕੱਲ ਜਾਵਾਂਗੇ ਜੀ, ਕਲੋਜ਼ਿੰਗ ਕਰਕੇ ਆਵਾਂਗੇ ਜੀ।
ਬਿਲਕੁਲ ਕਲੋਜ਼ਿੰਗ ਕਰਨ ਤੇ ਆਏ ਆ ਹਨਾ। ਤੇ ਦੇਖੋ ਉੱਪਰ ਦਾ ਜਿਹੜਾ ਮਾਹੌਲ ਆ, ਬਰਫ਼ਬਾਰੀ ਇਸ ਟਾਈਮ ਹੀ ਸ਼ਾਇਦ ਬੱਦਲ ਲੱਗੇ ਹੋਏ ਆ ਤੇ ਨਿਸ਼ਾਨ ਸਾਹਿਬ ਦਿਖ ਰਹੇ ਨੇ।
ਆਨੰਦ ਲਵਾਂਗੇ ਜੀ ਪੂਰਾ।
ਤੇ ਨਾਲ ਵੀਰ ਆ, ਇਹ
ਨਵਪ੍ਰੀਤ ਸਿੰਘ ਜੀ।
ਪਹਿਲੀ ਵਾਰੀ ਆਏ ਹੋ ਤੇ ਕਿੱਦਾਂ ਲੱਗਾ ਆ ਕੇ ਇੱਥੋਂ ਤੱਕ?
ਹਾਂਜੀ, ਪਹਿਲੀ ਗੱਲ। ਬਹੁਤ ਵਧੀਆ ਲੱਗ ਹਾਂਜੀ, ਪੈਦਲ ਯਾਤਰਾ ਆਏ ਜੀ।
ਤੁਰ ਕੇ ਆਏ ਹੋ ਨਾ ਸਾਰਾ ਯਾਤਰਾ? ਅੱਗੇ ਵੀ ਪੈਦਲ ਹੀ ਕਰਨੀ ਆ?
ਪੈਦਲ ਹੀ ਕਰਨੀ ਹੈ ਜੀ।
ਠੀਕ ਆ, ਠੀਕ ਆ। ਤੇ ਕਹਿਣ ਦਾ ਭਾਵ ਆ ਵੀ ਉਮਰ ਕਿੰਨੀ ਹੋ ਗਈ ਤੁਹਾਡੀ?
ਉਮਰ ਮੇਰੀ ਹੈਗੀ ਆ ਬਾਈ ਤੇਈ ਸਾਲ ਜੀ।
ਕੁਛ ਮੈਂ ਦੇਖਿਆ ਤੁਹਾਡੀ ਉਮਰ ਦੇ ਜਿਹੜੇ ਬੱਚੇ ਆ ਨਾ, ਉਹ ਘੋੜਿਆਂ ਦੇ ਵੀ ਆਏ ਆ।
ਹਾਂਜੀ।
ਪਿਛਲੀ ਵਾਰ ਵੀ ਮੈਂ ਦੇਖੇ ਸੀ, ਇਸ ਵਾਰ ਵੀ ਦੇਖੇ ਆ। ਉਹ ਘੋੜਿਆਂ ਦੇ ਉੱਤੇ ਹੀ ਉਹ ਜ਼ਿਆਦਾਤਰ ਮੈਂ ਦੇਖਿਆ ਉਹਨਾਂ ਨੂੰ।
ਸਾਹ ਸਾਥ ਨਹੀਂ ਹੈਗਾ, ਰੱਖਦੇ ਨਹੀਂਗੇ। ਤੇ ਬਹੁਤ ਵਧੀਆ ਗੱਲ ਆ ਤੁਸੀਂ ਤੁਰ ਕੇ ਆਏ ਹੋ। ਤੇ ਆਪਣਾ ਕੀ ਨਾਮ ਵੀਰ?
ਮੇਰਾ ਨਾਮ ਰਣਵੀਰ ਸਿੰਘ ਹੈ ਜੀ।
ਰਣਵੀਰ ਸਿੰਘ, ਲੁਧਿਆਣੇ ਤੋਂ ਤੁਸੀਂ ਵੀ ਪ੍ਰੋਪਰ?
ਹਾਂਜੀ ਹਾਂਜੀ। ਹਾਂਜੀ, ਸਾਡਾ ਜ਼ਿਲ੍ਹਾ ਲੁਧਿਆਣਾ ਜੀ, ਸਾਡਾ ਬੀਜੇ ਕੋਲ ਪਿੰਡ ਆ ਜੀ। ਹਾਂਜੀ ਹਾਂ, ਪੜ੍ਹਦੇ ਹਾਂ ਜੀ ਅਜੇ।
ਅੱਛਾ ਜੀ, ਤੇ ਪੜ੍ਹਦੇ ਹੋ? ਚਲੋ ਵਧੀਆ। ਤੇ ਕਿੰਨਵੀਂ ਯਾਤਰਾ?
ਮੇਰੀ ਵੀ ਪਹਿਲੀ ਵਾਰ ਜੀ, ਮਤਲਬ ਤਿੰਨ ਤਿੰਨ ਵਾਰ ਬਣਿਆ ਵੀ ਚੱਲੀਏ ਚੱਲੀਏ, ਤੇ ਤੀਜੀ ਵਾਰ ਮਹਾਰਾਜ ਨੇ ਭਾਗ ਲਾਏ ਨੇ ਸਬੱਬ ਨਾਲ।
ਜਦੋਂ ਮਹਾਰਾਜ ਨੇ ਦਰਸ਼ਨ ਕਰਾਉਣੇ ਆ ਨਾ,
ਹਾਂਜੀ ਹਾਂ, ਜਦੋਂ ਮਹਾਰਾਜ ਨੇ ਬੁਲਾਉਣਾ ਆਪਣੇ ਆਪ ਹੀ ਬੁਲਾ ਲੈਂਦੇ ਨੇ।
ਬਾਕੀ ਕੱਲ ਵੀ ਜਾਣਾ ਤੇ ਆਰਾਮ ਨਾਲ ਜਾਣਾ ਵਾ, ਤੇ ਸਾਢੇ ਚਾਰ ਤੋਂ ਪਹਿਲਾਂ ਯਾਤਰਾ ਨਾ ਸ਼ੁਰੂ ਕਰਿਓ, ਸਾਢੇ ਚਾਰ ਵਜੇ ਨਿਕਲਿਓ ਤੇ ਪ੍ਰੋਪਰ ਵਧੀਆ ਰਵਾਂਗੇ।
ਹਾਂਜੀ ਹਾਂ, ਚਾਰ ਕੁ ਵਜੇ ਨਿਕਲਾਂਗੇ ਜੀ ਇਸ਼ਨਾਨ ਪਾਣੀ ਕਰਕੇ। ਹਾਂਜੀ ਹਾਂਜੀ।
ਬਾਕੀ ਮਿਲਦੇ ਆ ਫਿਰ ਕੱਲ ਵੀ ਉੱਪਰ। ਤੇ ਬਹੁਤ ਵਧੀਆ ਲੱਗਾ।
ਹਾਂਜੀ, ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ ਤੇ ਬੈਂਡ, ਫੌਜੀ ਬੈਂਡ ਹੁਣ ਤੁਹਾਨੂੰ ਦਿਖਾਈਏ। ਸ਼ਾਮ ਨੂੰ ਇੱਥੇ ਰੌਣਕ ਲੱਗੀ ਆ, ਸਾਢੇ ਪੌਣੇ ਪੰਜ ਦਾ ਸਮਾਂ ਹੋਇਆ ਵਾ। ਲਓ ਜੀ, ਕਰੋ ਚੈੱਕ।
ਕਲੋਜ਼ਿੰਗ ਸੈਰੇਮਨੀ ਤੋਂ ਬਾਅਦ ਇੱਥੇ ਚੱਲਦਾ ਪਿਆ ਜੀ ਪਕੌੜਿਆਂ ਦਾ ਲੰਗਰ, ਤੇ ਦੇਖ ਲਓ ਤੁਸੀਂ ਪਕੌੜਿਆਂ ਦਾ ਲੰਗਰ ਚੱਲਦਾ ਪਿਆ, ਪਕੌੜਿਆਂ ਦਾ ਲੰਗਰ ਸਮਾਪਤੀ ਆ। ਤੇ ਇੱਧਰ ਚੱਲਦਾ ਪਿਆ ਜੀ ਜਲੇਬੀ ਦਾ ਲੰਗਰ, ਇੱਧਰ ਜਲੇਬੀ ਦਾ ਲੰਗਰ ਚੱਲਦਾ ਪਿਆ। ਤੇ ਇਹ ਅੱਜ ਜਿਹੜਾ ਵਾ ਪੂਰੇ ਦਿਨ ਦੀ ਵੀਡੀਓ ਤੁਹਾਨੂੰ ਦਿਖਾਈ ਆ। ਤੇ ਸ਼ਾਮ ਦੇ ਵੱਜ ਗਏ ਨੇ ਹੁਣ ਤਕਰੀਬਨ ਸਾਢੇ ਪੰਜ ਦਾ ਟਾਈਮ, ਤੇ ਇਹ ਸਾਡੀਆਂ ਸੰਗਤਾਂ ਖੜੀਆਂ ਨੇ, ਤੇ ਇਹ ਸਾਡੇ ਸੋਨੂ ਭਾਜੀ ਤੇ ਸੰਗਤਾਂ ਖੜੀਆਂ ਨੇ। ਤੇ ਅੱਜ ਦੀ ਅੱਜ ਦੀ ਜਿਹੜੀ ਵੀਡੀਓ ਆ ਉਹ ਉਮੀਦ ਕਰਦੇ ਹਾਂ ਕਿ ਵਧੀਆ ਲੱਗੀ ਹੋਏਗੀ। ਤੇ ਗਿੱਲ ਸਾਹਿਬ ਜਲੇਬੀਆਂ ਖਾ ਲਈਆਂ, ਪਕੌੜੇ ਛਕ ਲਏ ਆ, ਬਹੁਤ ਵਧੀਆ ਬਣੇ ਸੀ।
ਖਾ ਲੀਆਂ ਪਕੌੜੇ ਖਾ ਲਏ ਐਨ ਚੰਗੇ ਵਰਗੇ।
ਹਾਂ, ਤੇ ਸਮਾਪਤੀ ਆ ਹੁਣ ਪਕੌੜਿਆਂ ਦੀ ਵੀ ਜਲੇਬੀਆਂ ਦੀ ਵੀ। ਤੇ ਅੱਜ ਦੀ ਵੀਡੀਓ ਇੱਥੇ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।